ਬਿਲਕੁਲ ਜੀ,
ਵਕਤ ਭੁਲਾ ਦਿੰਦਾ, ਕੋਈ ਕਿਸੇ ਨੂੰ ਨਹੀਂ ਭੁੱਲਦਾ।
ਹਾਂ ਬਿਲਕੁਲ ਜੀ,
ਵਕਤ ਵਕਤ ਦੀ ਗੱਲ, ਵਕਤ ਦੇ ਮੇਲੇ ਨੇ, ਜੇ ਤੇਰੇ ਕੋਲੇ ਹੈ ਨਹੀਂ ਟਾਈਮ ਯਾਰ ਕਿਹੜਾ ਵਿਹਲੇ ਨੇ।
ਵਿਹਲੇ ਨੇ।
ਅੱਜ ਕੱਲ ਹਰ ਬੰਦਾ ਬਿਜੀ ਆ। ਕਿਉਂ ਮੇਲੇ ਭਾਜੀ? ਹਰ ਬੰਦਾ ਬਿਜੀ ਆ, ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ ਬਿਜੀ ਆ। ਪਰ ਹੁਣ ਉਹ ਗੱਲਾਂ ਨਹੀਂ ਰਹੀਆਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ। ਸਾਡੇ ਬਜ਼ੁਰਗ ਬੈਠੇ ਆ, ਵਕਤ ਬੜਾ ਸੋਹਣਾ ਹੁੰਦਾ ਸੀ, ਬਹੁਤ ਵਧੀਆ ਹੁੰਦਾ ਸੀ ਜਦੋਂ ਪਿਆਰ ਹੁੰਦਾ ਸੀ,
ਹਾਏ ਹਾਏ, ਉਦੋਂ ਘਰ ਤਾਂ ਕੱਚੇ ਸੀ ਪਰ ਪਿਆਰ ਸੱਚੇ ਸੀ ਬਾਈ ਜੀ।
ਪਿਆਰ ਸੱਚੇ ਸੀ।
ਬਿਲਕੁਲ ਜੀ,
ਮਕਾਨ ਵਾਕਈ ਕੱਚੇ ਸੀ ਉਦੋਂ, ਪਰ ਪਿਆਰ ਸੱਚੇ ਸੀ, ਪਿਆਰ ਹੁੰਦਾ ਸੀ। ਪਰ ਅੱਜ ਕੱਲ ਉਹ ਕਿੱਥੇ ਰਹਿ ਗਿਆ ਹੁਣ ਕੰਮ ਯਾਰ, ਹੁਣ ਤਾਂ ਆਪਣੇ ਬਗਾਨੇ ਹੋ ਗਏ ਆ।
ਹੂੰ
ਕੌਣ ਕਿਸੇ ਨੂੰ ਵੇਖ ਕੇ ਜਰਦਾ? ਕੋਈ ਕਿਸੇ ਨੂੰ ਵੇਖ ਕੇ ਨਹੀਂ ਜਰਦਾ।
ਬਿਲਕੁਲ ਜੀ,
ਕੌਣ ਕਿਸੇ ਦੀ ਚੜ੍ਹਾਈ ਵੇਖ ਕੇ ਜਰਦਾ? ਅੱਜ ਕੱਲ ਉਹ ਗੱਲਾਂ ਨਹੀਂ ਰਹਿ ਗਈਆਂ ਪਹਿਲਾਂ ਵਾਲੀਆਂ। ਪਰ ਫਿਰ ਵੀ ਕੋਸ਼ਿਸ਼ ਕਰਿਆ ਕਰੋ ਇਕੱਠੇ ਰਹਿਣ ਦੀ, ਕਿਉਂਕਿ ਏਕੇ ਦੇ ਵਿੱਚ ਬਰਕਤ ਹੁੰਦੀ ਹੈ।
ਬਰਕਤ ਹੁੰਦੀ ਹੈ।
ਜਿਹੜਾ ਏਕਾ ਹੁੰਦਾ ਉਹਦੇ ਵਿੱਚ ਬਰਕਤ ਹੁੰਦੀ ਹੈ। ਮੈਨੂੰ ਯਾਦ ਆ ਗਈ ਗੱਲ ਤੇ ਗਾਣਾ ਵੀ ਮੈਨੂੰ ਯਾਦ ਆ ਗਿਆ। ਦੋ ਭਰਾ ਹੁੰਦੇ ਆ, ਵੱਡਾ ਜਿਹੜਾ ਭਰਾ ਹੁੰਦਾ ਉਹ ਪਿੰਡ ਦੇ ਵਿੱਚ ਵਿਆਹਿਆ ਹੁੰਦਾ, ਪਿੰਡ ਦੇ ਵਿੱਚ ਵਿਆਹਿਆ ਹੁੰਦਾ, ਤੇ ਜਿਹੜਾ ਛੋਟਾ ਹੁੰਦਾ ਉਹ ਵੱਡੇ ਨਾਲੋਂ 10 ਕੁ ਸਾਲ ਛੋਟਾ ਹੁੰਦਾ।
ਹੈਂ,
ਇੰਨਾ ਫਰਕ?
ਡਰਨ ਦੀ ਲੋੜ ਨਹੀਂ, ਸਿਆਣੇ ਬੰਦੇ ਪਾ ਲੈਂਦੇ ਆ ਫਰਕ।
ਅੱਛਾ ਜੀ, ਇੰਨਾ ਕੀ ਫਰਕ ਬਸ?
ਹਾਂ, ਇੰਨਾ ਕੀ ਫਰਕ। ਉਹ ਇਹ ਸੋਚ ਕੇ ਵੀ ਫਰਕ ਪਾ ਲੈਂਦੇ ਆ ਸਿਆਣੇ ਬੰਦੇ ਵੀ ਵੱਡਾ ਜਿਹੜਾ ਉਹ ਸਿਆਣਾ ਹੋ ਜੇ, ਜਿਹੜਾ ਛੋਟਾ ਉਹ ਨਿਆਣਾ ਹੋ ਜੇ।
ਹਾਂਜੀ, ਅੱਛਾ ਜੀ,
ਇਹ ਮੇਰਾ ਮਤਲਬ ਵੀ ਜਿਹੜਾ ਵੱਡਾ ਭਰਾ,
ਉਹ ਜ਼ਿਆਦਾ ਸਿਆਣਾ ਹੋ ਜੇ ਤੇ ਜਿਹੜਾ ਛੋਟਾ ਉਹ ਸਿਆਣਾ ਹੋ ਜੇ।
ਹਾਂ, ਜਿਹੜਾ ਛੋਟਾ ਉਹ ਸਿਆਣਾ ਹੋ ਜੇ, ਜਿਹੜਾ ਵੱਡਾ ਉਹ ਵੱਡਾ ਹੋ ਜੇ।
ਹੂੰ,
ਆਈ ਸਮਝ? ਨਹੀਂ ਆਈ? ਅਗਲੀ ਵੀ ਗਈ, ਫਿਰ ਮੈਂ ਤੈਨੂੰ ਚੰਗੀ ਤਰ੍ਹਾਂ ਸਮਝਾਉਣਾ। ਹਾਂ, ਇੱਥੋਂ ਸਮਝੀ ਆ ਕੇ, ਹੁਣ 200 ਕਿਲੋਮੀਟਰ ਆ ਵੀ ਗਈਆਂ। ਹਾਂ, ਇੱਥੇ ਸਮਝੀ। ਹਾਂ, ਮੇਰਾ ਮਤਲਬ ਇਹ ਹੈ ਵੀ ਜਿਹੜਾ ਛੋਟਾ ਭਰਾ ਵਾ ਉਹ ਵੱਡੇ ਨਾਲੋਂ 10 ਸਾਲ ਛੋਟਾ ਨਾ, ਜਦੋਂ ਵੱਡਾ ਭਰਾ ਫਿਰ ਪਿਓ ਮਾਰਗਾ ਹੋ ਜਾਂਦਾ ਵੱਡਾ ਭਰਾ। ਹੁਣ ਛੋਟਾ ਭਰਾ ਵਾ ਜਿਹੜਾ ਵੱਡਾ ਵਿਆਹਿਆ ਪਿੰਡ 'ਚ, ਛੋਟਾ ਹੈਗਾ ਲਾਡਲਾ।
ਅੱਛਾ ਜੀ,
ਹੁਣ ਲਾਡਲਾ ਪੜ੍ਹਦਾ ਕਾਲਜ ਅੰਮ੍ਰਿਤਸਰ ਸਾਹਿਬ, ਖਾਲਸਾ ਕਾਲਜ ਦੇ ਵਿੱਚ ਉੱਥੇ ਪੜ੍ਹਦਾ।
ਹਾਂ ਹਾਂ ਹਾਂ,
ਉੱਥੇ ਪੜ੍ਹਦਾ ਪੜ੍ਹਦਾ ਆਪ ਹੀ ਪੰਗਾ ਲੈ ਲੈਂਦਾ ਕੁੜੀ ਨਾਲ। ਪੰਗਾ ਮਤਲਬ ਇਹ ਵੀ ਆਪਣੇ ਆਪ ਕਹਿੰਦਾ ਮੈਂ ਵਿਆਹ ਕਰਾਉਣਾ ਇਹਦੇ ਨਾਲ। ਹਾਂ, ਅੱਜ ਕੱਲ੍ਹ ਦੇ ਮੁੰਡਿਆਂ ਵਾਂਗੂ ਤੈਨੂੰ ਪਤਾ ਹੀ ਹੈ। ਉਹ ਕਹਿੰਦਾ ਵੀ ਮੈਂ ਕੁੜੀ ਪਸੰਦ ਕਰ ਲਈ ਆ, ਵੀ ਮੈਂ ਵਿਆਹ ਕਰਾਉਣਾ। ਹੁਣ ਘਰੇ ਆ ਜਾਂਦਾ। ਹੁਣ ਘਰੇ ਆ ਕੇ ਬਾਪੂ ਜੀ ਨੂੰ ਕੀ ਕਹਿੰਦਾ?
ਹੁਣ ਬਾਪੂ ਜੀ ਨੂੰ ਕਹਿੰਦਾ ਘਰੇ ਆ ਕੇ, ਨਾਲੇ ਤਾਂ ਡਰਦਾ ਤੇ ਨਾਲੇ ਘਰੇ ਆ ਕੇ ਬਾਪੂ ਜੀ ਨੂੰ ਕਹਿੰਦਾ, ਕਿਉਂਕਿ ਬਜ਼ੁਰਗ ਹੈ ਯਾਰ, ਕਹਿੰਦਾ ਬਾਪੂ ਜੀ,
ਓਏ ਹਾਂ ਬਿੱਟੂ, ਅੱਜ ਟਾਈਮ ਨਾ ਆ ਗਿਆ ਕਾਲਜੋਂ। ਸੌਖਾ ਪੁੱਤ।
ਬਾਪੂ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਆ ਕਰ, ਭਾਵੇਂ ਦੋ ਕਰ ਲਾ, ਪਰ ਗੱਲ ਚੱਜ ਦੀ ਕਰੀ, ਮੈਂ ਤੈਨੂੰ ਕਹਿਤਾ।
ਬਾਪੂ ਜੀ ਗੱਲ ਹੈਗੀ ਇਉਂ
ਕਿਉਂ?
ਆ, ਗੱਲ ਹੈਗੀ ਬਾਪੂ ਜੀ ਇਉਂ
ਕਿਉਂ?
ਬਈ ਮੈਂ ਜਿੱਥੇ ਕਾਲਜ ਪੜ੍ਹਦਾ ਉੱਥੇ ਬਾਪੂ ਜੀ ਇੱਕ ਕੁੜੀ ਪੜ੍ਹਦੀ ਹੈ।
ਅੱਛਾ। ਅੱਛਾ, ਉਹ ਕੁੜੀ ਨੂੰ ਹਟਾ ਦਈਏ ਉੱਥੋਂ ਫਿਰ ਆਪਾਂ।
ਨਹੀਂ, ਹਟਾਉਣ ਦੀ ਗੱਲ ਨਹੀਂ ਕਰਦਾ ਬਾਪੂ ਜੀ, ਵੀ ਮੇਰੇ ਨਾਲ ਕੁੜੀ ਪੜ੍ਹਦੀ ਆ, ਉਹਨੂੰ ਮੈਂ ਲਵ you ਕਰਦਾ।
ਹਾਂ ਫੇਰ? ਆ ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ, ਧਿਆਨ ਨਾ ਕਰੀ ਕਿਤੇ ਕੰਧ ਕੁੰਧ ਚ ਨਾ ਮਾਰਦੀ, ਮੈਂ ਤੈਨੂੰ ਦੱਸਦਾ, ਕਰੀ ਜਾ।
ਉਹ ਬਾਪੂ ਜੀ, ਬਾਪੂ ਜੀ ਲਵ you ਕਰਦਾ, ਪਿਆਰ ਕਰਦਾ, ਪਿਆਰ।
ਹਾਂ, ਆ ਪਿਆਰ ਜਿਵੇਂ ਮੈਂ ਤੇਰੇ ਬੇਬੇ ਨੂੰ ਕਰਦਾ,
ਹਾਂ, ਉਦਾਂ ਹੀ ਪਿਆਰ ਕਰਦਾ।
ਆ ਤੇਰੀ ਮਾਂ ਨੂੰ ਤੇਰੀ ਨੂੰ ਦੱਸਾਂ ਤੇਰੀਆਂ ਕਰਤੂਤਾਂ, ਤੂੰ ਪੜਨ ਜਾਣਾ ਕਿ ਪਿਆਰ ਕਰਨ ਜਾਣਾ ਓਏ?
ਬਾਪੂ ਜੀ ਗੱਲ ਹੈਗੀ ਇਉਂ ਬਈ ਮੈਂ ਤੁਹਾਨੂੰ ਇੱਕ ਵਾਰ ਦੱਸਿਆ ਵੀ ਮੈਂ ਉਹ ਕੁੜੀ ਨੂੰ ਪਿਆਰ ਕਰਦਾ।
ਉਹ ਤੂੰ ਮੈਥੋਂ ਕਿਤੇ ਖੌਂਸੜੇ ਨਾ ਖਾਲੀ, ਮੈਂ ਤੈਨੂੰ ਦੱਸਦਾ, ਤੇਰਾ ਕੋਈ ਖਾਨਦਾਨੀ ਰਿਸ਼ਤਾ ਕਰਾਂਗੇ, ਕੋਈ ਖਾਨਦਾਨ ਚੰਗਾ ਦੇਖ ਕੇ, ਮੈਂ ਤੈਨੂੰ ਦੱਸਦਾ।
ਬਾਪੂ ਜੀ ਕੁੜੀ ਬੜੀ ਸਿਆਣੀ ਆ।
ਉਹ ਸਿਆਣੇ ਨੂੰ ਕਿਤੇ ਉਹ ਗੱਦੀ ਲਾਉਂਦੀ ਆ, ਜਿਹੜੇ ਨੇ ਤੇਰੇ ਵਰਗੇ ਵਿੱਚ ਨੂੰ ਪਸੰਦ ਕਰ ਲਿਆ, ਉਹ ਸਿਆਣੀ ਕਿੰਨੀ ਕੁ ਹੋ ਗਈ ਓਏ? ਤੂੰ ਬਹਿ ਜਾ, ਬਹਿ ਜਾ, ਮੈਂ ਤੈਨੂੰ ਦੱਸਦਾ।
ਬਾਪੂ ਜੀ ਜੇ ਤੁਸੀਂ ਮੇਰਾ ਰਿਸ਼ਤਾ ਉੱਥੇ ਨਾ ਕੀਤਾ, ਮੈਂ ਵੱਡੇ ਭਰਾ ਨੂੰ ਵੀ ਦੱਸ ਦੇਣਾ ਤੇ ਬੇਬੇ ਨੂੰ ਵੀ ਦੱਸ ਦੇਣਾ ਤੇ ਭਰਜਾਈ ਨੂੰ ਵੀ ਦੱਸ ਦੇਣਾ।
ਹਾਂ ਫੇਰ? ਹਾਂ ਫੇਰ?
ਜੇ ਤੁਸੀਂ ਉੱਥੇ ਮੇਰਾ ਰਿਸ਼ਤਾ ਨਾ ਕੀਤਾ ਨਾ, ਤਾਂ ਮੈਂ ਤਾਂ ਫਾਹਾ ਲਊਂ।
ਹਾਂ, ਤੇ ਜੇ ਪੁੱਤ ਤੂੰ ਉੱਥੇ ਰਿਸ਼ਤਾ ਕਰ ਲੈ, ਫਿਰ ਮੈਂ ਫਾਹਾ ਲਊ। ਮੈਂ ਤੈਨੂੰ ਦੱਸਦਾ, ਤੂੰ ਟੈਕ ਕੇ ਬਹਿ ਜਾ, ਤੈਨੂੰ ਦੱਸਦਾ ਮੈਂ।
ਬਾਪੂ ਜੀ ਨਹੀਂ ਕਰਨਾ ਰਿਸ਼ਤਾ ਉੱਥੇ?
ਕਰ ਲਾ ਪੁੱਤ, ਕਰ ਲਾ, ਕਰ ਲਾ, ਕਰ ਲਾ, ਮੇਰੇ ਵੱਲੋਂ ਖੁੱਲੀ ਛੁੱਟੀ ਆ। ਆ ਮਰਜ ਕਰਾ ਕੇ ਵੀ ਤੂੰ ਫਾਹਾ ਹੀ ਲੈਣਾ ਕੰਜਰਾ, ਚਾਹੇ ਉਧਰ ਲੈ ਲਾ ਚਾਹੇ ਇੱਧਰ ਲੈ ਲਾ, ਲੈਣਾ ਫਾਹਾ ਹੀ ਆ।
ਹਾਂ ਲਓ, ਜਦੋਂ ਬਾਪੂ ਜੀ ਇਹ ਗੱਲ ਕਹਿ ਦੇਵੇ
ਕਹਿ ਤਾਂ ਦਿੱਤੀ ਪੁੱਤ ਤੂੰ, ਪਰ ਸਾਡੀਆਂ ਛਾਪਾਂ ਤੇ ਫੇਰਤਾ ਪਾਣੀ, ਨਾਲੇ ਸਾਡੇ ਕੰਬਲਾਂ ਤੇ ਫੇਰਦਾ ਪਾਣੀ, ਤੇਰੀ ਭੈਣ ਦੀਆਂ ਇਸ਼ਾਵਾਂ ਵਿੱਚ ਹੀ ਰਹਿ ਗਈਆਂ ਸਿਹਰੇ ਵਾਲੀਆਂ ਓਏ।
ਹਾਂ ਹਾਂ, ਲਓ ਬਾਪੂ ਜੀ ਮੰਨ ਗਏ, ਚਾਹੇ ਜਿੱਦਾਂ ਮਰਜ਼ੀ ਮੰਨੇ ਪਰ ਮੰਨ ਗਏ, ਕਿਉਂਕਿ ਬਜ਼ੁਰਗਾਂ ਨੂੰ ਮੰਨਣਾ ਪੈਂਦਾ।
ਮੰਨਣਾ ਪੈਂਦਾ ਕਈ ਵਾਰੀ ਭਾਈ, ਝੁਕਣਾ ਪੈਂਦਾ, ਔਲਾਦ ਮਾੜੀ ਔਲਾਦ ਹੋਵੇ ਜਦੋਂ।
ਮਾੜੀ ਔਲਾਦ ਨਾ ਮਜ਼ਾ ਨਾ।
ਸਵਾਦ ਇਹਦਾ ਤਾਂ ਜਮਾਂ ਹੀ ਹੈ ਨਹੀਂ ਸਵਾਦ।
ਹਾਂ, ਮੇਰਾ ਮਤਲਬ ਵੀ ਜਦੋਂ ਬਜ਼ੁਰਗ ਮੰਨ ਗਏ, ਰਿਸ਼ਤਾ ਹੋ ਗਿਆ। ਹੁਣ ਉਧਰ ਸ਼ਹਿਰ ਵਾਲੀ ਆ ਤੇ ਇੱਧਰ ਜਿਹੜੀ ਵੱਡੀ ਆ ਭਰਜਾਈ ਆ ਉਹ ਪਿੰਡ ਵਾਲੀ ਆ। ਹੁਣ ਫਰਕ ਬਾਈ ਸ਼ਹਿਰ ਤੇ ਪਿੰਡ ਦਾ ਤਾਂ ਬਹੁਤ ਜ਼ਿਆਦਾ ਹੁੰਦਾ, ਤੁਸੀਂ ਸਿਆਣੇ ਹੋ, ਕਿੰਨਾ ਸੋਹਣਾ ਮਾਹੌਲ ਆ। ਤੇ ਉਧਰ ਸ਼ਹਿਰ ਵਾਲੀ ਆ ਤਾਂ ਗਈ ਪਿੰਡ ਦੇ ਵਿੱਚ ਪਿੱਛੇ ਲੱਗ ਕੇ ਲਵ ਮੈਰਿਜ ਕਰਾ ਕੇ, ਪਰ ਉਹ ਜਦੋਂ ਆ ਜਾਂਦੀ ਆ ਉਹ ਸੋਚਦੀ ਹੈ ਵੀ ਜਿਹੜਾ ਮੇਰਾ ਘਰ ਵਾਲਾ ਮੈਨੂੰ ਲੱਗਦਾ 6 ਕੁ ਮਹੀਨਿਆਂ ਦੇ ਵਿੱਚ ਹੀ ਸਭ ਕੁਝ ਬਦਲ ਗਿਆ। ਸੋਚਦੀ ਹੈ ਕਿ ਮੇਰਾ ਘਰ ਵਾਲਾ ਜਿਹੜਾ ਕਹਿੰਦਾ ਹੁੰਦਾ ਸੀ ਤੇਰੀਆਂ ਅੱਖਾਂ ਦੇ ਵਿੱਚ ਅਸਮਾਨ ਦੇਂਦਾ, ਤੇਰੀਆਂ ਅੱਖਾਂ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ, ਬੜੀਆਂ ਮੇਰੀਆਂ ਤਾਰੀਫਾਂ ਕਰਦਾ ਹੁੰਦਾ ਸੀ, ਤੇ ਮੈਨੂੰ ਲੱਗਦਾ ਹੁਣ ਉਹ ਮੈਨੂੰ ਪਿਆਰ ਨਹੀਂ ਕਰਦਾ। ਤੇ ਸੱਸ ਆ ਜਿਹੜੀ ਮੇਰੀ, ਉਹ ਤਾਂ ਜਦੋਂ ਮੇਰੇ ਨਹੀਂ ਵੇਖਦੀ ਆ ਤੇ ਭੁੱਖੀ ਪ੍ਰੇਤ ਵਾਂਗੂ ਵੇਖਦੀ ਆ। ਮਨ ਦੇ ਵਿੱਚ ਵਹਿਮ ਪੈ ਗਿਆ। ਜਦੋਂ ਮਨ ਦੇ ਵਿੱਚ ਵਹਿਮ ਪੈ ਗਏ, ਸ਼ੱਕ ਪੈ ਗਿਆ, ਸ਼ੱਕਾਂ ਦੇ ਨਾਲ ਘਰ ਬਰਬਾਦ ਹੋ ਜਾਂਦੇ ਆ। ਰੁੱਸ ਕੇ ਪੇਕਿਆਂ ਨੂੰ ਤੁਰ ਜਾਂਦੀ ਆ। ਤੇ ਫਿਰ ਬਾਈ ਉਡੀਕ ਉਡੀਕ ਕੇ, ਉਡੀਕ ਉਡੀਕ ਕੇ ਫਿਰ ਇੱਕ ਦਿਨ ਵੱਡਾ ਭਰਾ ਛੋਟੇ ਨੂੰ ਕਹਿੰਦਾ, ਜਾ ਛੋਟਿਆ, ਤੂੰ ਲਵ ਮੈਰਿਜ ਕਰਾਈ ਸੀ, ਜਾ ਲਿਆ ਹੁਣ ਜਾ ਕੇ ਯਾਰ। ਹੁਣ ਜਾਂਦਾ, ਪਹੁੰਚ ਜਾਂਦਾ, ਕੀ ਵੇਖਦਾ ਕਿ ਘਰ ਵਾਲੀ ਗੁੱਸੇ ਦੇ ਵਿੱਚ ਭਰੀ ਪੀਤੀ ਬੈਠੀ ਹੈ, ਐਡੜੀਆਂ ਅੱਖਾਂ ਕੱਢਦੀ ਹੈ, ਕੀ ਆਖਦੀ ਹੈ ਤੇ ਅੱਗੋਂ ਪੜ੍ਹਿਆ ਲਿਖਿਆ ਨੌਜਵਾਨ ਕੀ ਜਵਾਬ ਦਿੰਦਾ। ਬਹੁਤ ਪਿਆਰਾ ਜਿਹਾ ਗੀਤ, ਇੱਕ ਘਰੇਲੂ ਪਰਿਵਾਰਕ ਗੱਲਾਂ ਤੁਹਾਡੇ ਨਾਲ ਕਰਨ ਜਾ ਰਹੇ। ਹਾਂਜੀ,
ਹੁਣ ਸਾਰ ਲੈਂਦਾ ਲੋੜ ਕਿਸੇ ਆਉਣ ਦੀ।
ਕਿਉਂ, ਕੀ ਗੱਲ ਹੋ ਗਈ?
ਮੈਂ ਮੇਰੇ ਪੇਕੇ ਆ ਕੇ ਰੁੱਸੀ ਨੂੰ ਮਨਾਉਣ ਦੀ।
ਓਏ ਹੋਏ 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 ਹੋਏ, ਇੰਨਾ ਗੁੱਸਾ
ਹਾਏ ਹਾਏ ਹਾਏ। ਹੁਣ ਸਾਰ ਲੈਂਦਾ ਲੋੜ ਕੀ ਸੀ ਆਉਣ ਦੀ, ਵੇ ਮੇਰੇ ਪੇਕੀ ਆ ਕੇ ਰੁੱਸੀ ਨੂੰ ਮਨਾਉਣ ਦੀ। ਭਾਗਵਾਨੇ, ਰੁੱਸਣਾ ਮਨਾਉਣਾ ਤਾਂ ਜ਼ਿੰਦਗੀ ਦੇ ਦੋ ਪਹਿਲੂ ਆ। ਜੇ ਰੁੱਸੇ ਨੂੰ ਨਾ ਮਨਾਈਏ ਤਾਂ ਗੱਲ ਵੱਧਦਿਆਂ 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 ਓਏ ਲੋਕ ਤਾਂ ਅੱਗੇ ਨਹੀਂ ਵੇਖ ਕੇ ਜਰਦੇ।
ਵੱਧ ਜਾਂਦੀ ਆ, ਵੱਧ ਜਾਂਦੀ ਆ।
ਚੱਕ ਲਾ ਤੋਤੇ ਵਾਲਾ ਝੋਲਾ, ਚੜ ਚੱਲ ਮੇਰੇ ਨਾਲ ਘੋੜੇ ਵਾਲੀ, ਘੋੜੇ ਵਾਲੀ, ਘੋੜੇ ਵਾਲੀ।
ਬਸ ਬਸ ਬਸ।
ਮੈਨੂੰ ਤਾਂ ਲੱਗਦਾ ਇਹਦੀ ਊਈਂ ਹੋਈ ਪਈ ਆ ਬਸ।
ਇਹਨੇ ਤਾਂ ਪੁੱਤ ਸਾਰੇ ਟੱਬਰ ਦੀ ਕਰਾਤੀ। ਬਸ ਬਸ ਬਸ।
ਚੱਲ ਚੱਲੀਏ, ਚੱਲੀਏ, ਚੱਲ ਛੱਡ ਛੱਡ। ਬੇਬੇ ਤੈਨੂੰ ਬਹੁਤ ਯਾਦ ਕਰਦੀ ਆ, ਬੇਬੇ ਬਹੁਤ ਯਾਦ ਕਰਦੀ ਆ, ਤੇਰੀ ਸੱਸ ਤੈਨੂੰ ਬਹੁਤ ਯਾਦ ਕਰਦੀ ਆ, ਬਾਪੂ ਤੈਨੂੰ ਬੜਾ ਯਾਦ ਕਰਦਾ।
ਉਹ ਮੈਂ ਨਹੀਂ ਚੇਤੇ ਚੋਤੇ ਕਰਦਾ ਇਹਨੂੰ, ਤੂੰ ਟਿਕੀ ਰਹਿਣ ਦੇ। ਮੈਂ ਤੁਹਾਨੂੰ ਦੱਸਦਾ ਕਰਦਾ ਬਾਪੂ ਚੇਤੇ ਵੱਡੀ ਉਮਰ।
ਆ ਜਾ ਮਨ ਚ ਨਹੀਂ ਜਾਣਾ। ਲੋ ਮਨ ਦੇ ਵਿੱਚ ਵਹਿਮ ਪੈ ਗਿਆ, ਸ਼ੱਕ ਪੈ ਗਿਆ, ਕਿਉਂ ਨਹੀਂ ਜਾਣਾ ਇਹ ਤੁਸੀਂ ਆਪ ਸੁਣੋ ਕੀ ਗੱਲ। ਆ ਜਾ।
ਹੋ ਚੱਕ ਦੇ।
ਹੁਣ ਸਾਰ ਲੈਂਦਾ ਲੋੜ ਕਿਸੇ ਆਉਣ ਦੀ, ਹੁਣ ਸਾਰ ਲੈਂਦਾ ਲੋੜ ਕਿਸੇ ਆਉਣ ਦੀ, ਮੇਰੇ ਪੇਕੇ ਆ ਕੇ ਰੁੱਸੀ ਨੂੰ ਮਨਾਉਣ ਦੀ। ਹੁਣ ਸਾਰ ਲੈਂਦਾ ਲੋੜ ਕਿਸੇ ਆਉਣ ਦੀ, ਹੁਣ ਸਾਰ ਲੈਂਦਾ ਲੋੜ ਕਿਸੇ ਆਉਣ ਦੀ, ਮੇਰੇ ਪੇਕੇ ਆ ਕੇ ਰੁੱਸੀ ਨੂੰ ਮਨਾਉਣ ਦੀ, ਵੇ ਮੇਰੇ ਪੇਕੇ ਆ ਕੇ ਰੁੱਸੀ ਨੂੰ ਮਨਾਉਣ ਦੀ। ਵੇ ਮੈਂ ਦੱਸ ਦੇਵਾਂ ਤੈਨੂੰ ਇਹ ਤੂੰ ਲੈ ਕੇ ਜਾਣਾ ਮੈਨੂੰ, ਵੇ ਮੈਂ ਦੱਸ ਦੇਵਾਂ ਤੈਨੂੰ ਇਹ ਤੂੰ ਲੈ ਕੇ ਜਾਣਾ ਮੈਨੂੰ। ਕੰਧ ਵਿਹੜੇ ਦੇ ਵਿਚਾਲੇ ਤੈਨੂੰ ਕੱਢਣੀ ਪਊ ਵੇ ਵੱਡੀ ਭਾਬੀ ਦੀ, ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ
ਵੱਡੀ ਭਾਬੀ ਦੀ,
ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ ਵੱਡੀ ਭਾਬੀ ਦੀ ਵੇ।
ਅੱਛਾ ਆਹ ਗੱਲ ਆ, ਵਾਹ ਬਈ ਵਾਹ। ਜੇ ਤੂੰ ਲੈ ਕੇ ਜਾਣਾ ਮੈਨੂੰ, ਕੰਧ ਵਿਹੜੇ ਦੇ ਵਿਚਾਲੇ ਤੈਨੂੰ ਕੱਢਣੀ ਪਊ ਵੇ ਵੱਡੀ ਭਾਬੀ ਦੀ, ਭਾਬੀ ਦੀ ਗੁਲਾਮੀ ਤੈਨੂੰ
ਛੱਡਣੀ ਪਊ।
ਮੈਂ ਭਾਬੀ ਦੀ ਗੁਲਾਮੀ ਨਹੀਂ ਕਰਦਾ, ਜੱਗ ਜਿਉਣ ਵੱਡੀਆਂ ਭਰਜਾਈਆਂ, ਉਹ ਪਾਣੀ ਮੰਗੇ ਮਾਮਾ ਵਰਗੀ ਆ ਮੇਰੀ ਭਰਜਾਈ।
ਦੁੱਧ ਦਿੰਦੀਆਂ।
ਰਹੀ ਗੱਲ ਕੰਧ ਦੀ, ਉਹ ਦੋ ਭਰਾ ਦੋਨਾਂ ਨੇ ਕੀ ਵੰਡਣਾ, ਭਾਈਆਂ ਵਰਗੀ ਮੌਜ ਨਹੀਂ, ਭਾਈਆਂ ਵਰਗੀ ਮੌਜ ਨਹੀਂ ਜੇ ਵਿੱਚ ਖਾਰ ਨਾ ਹੋਵੇ, ਛੱਪੜ ਵਰਗਾ ਨਹਾਉਣ ਨਹੀਂ ਜੇ ਵਿੱਚ ਗਾਰ ਨਾ ਹੋਵੇ, ਜੂਏ ਵਰਗੀ ਖੇਡ ਨਹੀਂ ਜੇ ਵਿੱਚ ਹਾਰ ਨਾ ਹੋਵੇ, ਉਹ ਤੀਵੀਂ ਜਿਹੀ ਵਜ਼ੀਰ ਨਹੀਂ ਜੇ
ਬਦਕਾਰ ਨਾ ਹੋਵੇ।
ਹਾਂ, ਛੱਡ ਦੇ ਗੁੱਸਾ ਗਿਲਾ, ਛੱਡ ਦੇ। ਹਾਂ, ਨੀ ਤੂੰ ਖਿੱਚ ਲੈ ਤਿਆਰੀ ਹੈਂਡ ਛੱਡ ਦੇ,
ਛੱਡ ਦੇ, ਛੱਡ ਦੇ।
ਨੀ ਤੂੰ ਚੱਕ ਝੋਲਾ ਬਿੱਲੋ ਹੈਂਡ ਛੱਡ ਦੇ,
ਛੱਡ ਦੇ, ਛੱਡ ਦੇ।
ਗੱਲਾਂ ਸਾਰੀਆਂ ਦਿਮਾਗ ਵਿੱਚੋਂ ਕੱਢ ਦੇ। ਨੀ ਤੂੰ ਚੱਕ ਝੋਲਾ ਬਿੱਲੋ ਹੈਂਡ ਛੱਡ ਦੇ, ਗੱਲਾਂ ਸਾਰੀਆਂ ਦਿਮਾਗ ਵਿੱਚੋਂ ਕੱਢ ਦੇ, ਨੀ ਗੱਲਾਂ ਸਾਰੀਆਂ ਦਿਮਾਗ ਵਿੱਚੋਂ ਕੱਢ ਦੇ। ਨੀ ਤੂੰ ਮੰਨ ਮੇਰਾ ਕਹਿਣਾ, ਅੱਡ ਹੋ ਕੇ ਕੀ ਤੂੰ ਲੈਣਾ, ਨੀ ਤੂੰ ਮੰਨ ਮੇਰਾ ਕਹਿਣਾ, ਅੱਡ ਹੋ ਕੇ ਕੀ ਤੂੰ ਲੈਣਾ। ਕੱਲਾ ਢੋਲ ਤੇਰਾ ਤੈਨੂੰ, ਨੀ ਕੱਲਾ ਮਾਹੀਆ ਤੇਰਾ ਤੈਨੂੰ, ਕੱਲਾ ਢੋਲ ਤੇਰਾ ਤੈਨੂੰ, ਕੱਲਾ ਮਾਹੀਆ ਤੇਰਾ ਤੈਨੂੰ। ਸੱਚੋ ਸੱਚ ਦੱਸਦਾ ਨੀ ਏਕੇ ਵਿੱਚ ਨੀ, ਵਿੱਚ ਨੀ ਸਿਆਣੇ ਕਹਿੰਦੇ ਰੱਬ ਵਸਦਾ ਨੀ ਏਕੇ ਵਿੱਚ ਨੀ, ਵਿੱਚ ਨੀ ਸਿਆਣੇ ਕਹਿੰਦੇ ਰੱਬ ਵਸਦਾ ਨੀ ਏਕੇ ਵਿੱਚ ਨੀ। ਮਰੇ ਤੂੰ
ਅੱਖੀਆਂ ਤੂੰ ਜਿੱਤ ਗਿਆ ਸੱਜਣਾ, ਮੈਂ ਤੱਤੜੀ ਹਾਰ ਗਈ ਓ।
ਤੇਰੀ ਬੇਪਰਵਾਹੀ
ਸੱਜਣਾ ਵੇ ਸਾਨੂੰ ਮਾਰ
ਗਈ,
ਤੇਰੀ ਮਾਹੀ ਸੱਜਣਾ ਵੇ ਸਾਨੂੰ ਮਾਰ ਗਈ।
ਭਲਾ ਕਿੱਡੀ ਕੁ ਸੁਨੱਖੀ ਉਹ ਦੱਸ ਵੇ, ਭਲਾ ਕਿੱਡੀ ਕੁ ਸੁਨੱਖੀ ਉਹ ਦੱਸ ਵੇ, ਪੱਖ ਪੂਰਦੀ ਹਮੇਸ਼ਾ ਉਹਦਾ ਸੱਸ ਵੇ। ਭਲਾ ਕਿੱਡੀ ਕੁ ਸੁਨੱਖੀ ਉਹ ਦੱਸ ਵੇ, ਭਲਾ ਕਿੱਡੀ ਕੁ ਸੁਨੱਖੀ ਉਹ ਦੱਸ ਵੇ, ਪੱਖ ਪੂਰਦੀ ਹਮੇਸ਼ਾ ਉਹਦਾ ਸੱਸ ਵੇ, ਐ ਪੱਖ ਪੂਰਦੀ ਹਮੇਸ਼ਾ ਉਹਦਾ ਸੱਸ ਵੇ। ਕੰਮ ਇੱਕੋ ਬਸ ਤੇਰਾ, ਤੂੰ ਕਸੂਰ ਕੱਢੇ ਮੇਰਾ, ਕੰਮ ਇੱਕੋ ਬਸ ਤੇਰਾ, ਤੂੰ ਕਸੂਰ ਕੱਢੇ ਮੇਰਾ। ਹੁੱਤ ਮੈਨੂੰ ਹਿਜੜਾ ਚਾਹੀਦੀ ਵੱਟਣੀ ਪਊ ਵੇ ਵੱਡੀ ਭਾਬੀ ਦੀ, ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ
ਵੱਡੀ ਭਾਬੀ ਦੀ,
ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ ਵੱਡੀ ਭਾਬੀ ਦੀ ਵੇ।
ਇਹ ਆ।
ਨਾ ਮੈਨੂੰ ਗੱਲ ਦੱਸ ਇੱਕ, ਭਲਾ ਕਿੱਡੀ ਕੁ ਸੁਨੱਖੀ ਮੈਨੂੰ ਦੱਸ ਵੇ, ਪੱਖ ਪੂਰਦੀ ਹਮੇਸ਼ਾ ਉਹਦਾ ਸੱਸ ਵੇ, ਕੰਮ ਇੱਕੋ ਬਸ ਤੇਰਾ, ਤੂੰ ਕਸੂਰ ਕੱਢੇ ਮੇਰਾ, ਮੈਂ ਤੇਰਾ ਕਸੂਰ ਕਦੇ ਨਹੀਂ ਕੱਢਦਾ। ਨਾਲੇ ਮੇਰੀ ਭਾਬੀ ਨੂੰ ਮਾੜਾ ਨਾ ਬੋਲਿਆ ਕਰ।
ਆਹਾ
ਮੇਰੀ ਵੱਡੀ ਭਾਬੀ, ਵੱਡੀ ਭਾਬੀ ਚਾਹੇ ਸੋਹਣੀ ਆ ਚਾਹੇ ਨਹੀਂ ਸੋਹਣੀ, ਤੈਨੂੰ ਬਿੱਲ ਆਉਂਦਾ ਉਹਦਾ।
ਹਾਂ, ਗੱਲ ਵੱਖਰੀ, ਦੰਦ ਥੋੜੇ ਜਿਹੇ ਉੱਚੇ ਆ, ਵੈਸੇ ਬਹੁਤ ਸਿਆਣੀ ਆ ਸਾਡੀ ਭਾਬੀ।
ਪਹਿਲਾਂ ਮੈਨੂੰ ਦੱਸ, ਸਾਰਾ ਘਰ ਉਹਨੇ ਸੰਭਾਲਿਆ ਹੋਇਆ।
ਬਿਲਕੁਲ।
ਹਾਂ, ਕਿੰਨਾ ਕੰਮ ਕੀਤਾ ਹੁਣ ਤੱਕ ਉਹਨੇ ਆ ਕੇ। ਹਾਂ, ਤੂੰ ਕਿੱਥੇ ਕੰਮ ਕਰਦੀ ਐ? ਗੋਲ ਗੱਪਿਆਂ ਤੋਂ ਬਿਨਾਂ ਤੈਨੂੰ ਪੀਣਾ ਕੀ ਆਉਂਦਾ?
ਹੈਂ, ਗੋਲਗੱਪੇ ਤਾਂ ਖਾਂਦੇ ਹੁੰਦੇ ਆ,
ਪੀਂਦੇ ਕੀ ਹੁੰਦੇ ਆ?
ਗੋਲਗੱਪੇ ਤੇ ਪਾਣੀ।
ਹਾਂ, ਉਹੀ ਪੀਂਦੀ ਆ ਇਹ।
ਅੱਛਾ ਠੀਕ ਆ।
ਹਾਂ, ਇਹ ਸ਼ਹਿਰ ਵਾਲੀ। ਹੁਣ ਪੰਗਾ ਤਾਂ ਲੈ ਬੈਠੇ ਆ। ਵੈਸੇ ਇੱਕ ਗੱਲ ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੁਣ। ਸਰ ਗੱਲ ਸੁਣ, ਮੈਨੂੰ ਯਾਦ ਆ ਗਈ ਸੱਚ। ਆਹ ਸੱਸ ਨਾ ਤੇਰੀ ਮੇਰੀ ਬੇਬੇ,
ਆ ਬੇਬੇ ਨੂੰ ਕਹਿੰਦੀ ਬੇਬੇ ਭੋਲੀ ਆ।
ਆਹੋ, ਜਦੋਂ ਓਲਡ ਮਾਡਲ ਨੂੰ ਛੱਡ, ਤੂੰ ਬਾਪੂ ਨੂੰ ਪੁੱਛ ਕੇ ਦੇਖ ਵੀ ਕਿਹੜਾ ਮਾਡਲ ਆ।
ਹਾਂ,
ਮਾਡਲ ਆ ਓਲਡ, ਗੱਲਾਂ ਮਾਰਦੀ ਆ। ਨਾਲੇ ਮੈਂ ਤੁਹਾਨੂੰ ਦੱਸਾਂ ਗੱਲ ਹੋਰ, ਬੇਬੇ ਨਾ ਜਦੋਂ ਤੂੰ ਰੁੱਸ ਕੇ ਪੇਕਿਆਂ ਨੂੰ ਚਲੀ ਜਾਂਦੀ ਆ,
ਹਾਂ, ਉਹਨੂੰ ਚਾਅ ਚੜ ਜਾਂਦਾ।
ਚਾਅ ਨਹੀਂ ਚੜਦਾ ਮੇਰੀ ਬੇਬੇ ਨੂੰ, ਤੇਰੀ ਸੱਸ ਨੂੰ। ਉਹ ਤਾਂ ਵਿਚਾਰੀ ਕਈ ਕਈ ਦਿਨ ਰੋਟੀ ਨਹੀਂ ਖਾਂਦੀ।
ਬਸ ਬਰਗਰ ਹੀ ਖਾਂਦੀ ਆ।
ਤੂੰ ਸਾਲਿਆ ਲਿਆ ਕੇ ਦੇਣਾ?
ਹਾਂ, ਬੇਬੇ ਨੇ ਕਈ ਵਾਰੀ ਕਿਹਾ, ਨੂੰਹ ਰਾਣੀ ਗਈ ਪੁੱਤ ਪੇਕਿਆਂ ਨੂੰ ਜਾਓ, ਡਬਲ ਰੋਟੀ ਲੈ ਜਿਹਦੇ ਜੁੰਡੇ ਜੇ ਪਾਏ ਹੁੰਦੇ ਆ।
ਜੁੰਡੇ ਜੇ ਪਾਏ ਨਿਊਡਲ ਹੁੰਦੇ ਆ।
ਹਾਂ, ਮੈਨੂੰ ਤਾਂ ਪਤਾ, ਹੁਣ ਬੇਬੇ ਨੂੰ ਥੋੜੀ ਪਤਾ।
ਆਹੋ, ਤੂੰ ਖੋ
ਪਰ ਬੇਬੇ ਦਿਲੋਂ ਸੰਸਕਾਰ ਕਰਦੀ ਇਹਦਾ, ਦਿਲੋਂ ਸੰਸਕਾਰ ਕਰਦੀ ਬੇਬੇ ਆਪਣੀ।
ਕੀ ਕਰਦੀ ਆ ਨਾ? ਉਹ ਸਾਲਿਆ ਸਤਕਾਰ ਹੁੰਦਾ।
ਆਹੀ ਆਹੀ ਉਹ ਇਹੀ ਕਰਦੀ ਆ, ਸੇਮ ਟੂ you.
ਹਾਂ, ਬੇਬੇ ਤੈਨੂੰ ਬਹੁਤ ਪਿਆਰ ਕਰਦੀ ਹੈ। ਹਾਂ, ਤੈਨੂੰ ਪਿਆਰ ਲੈਣਾ ਨਹੀਂ ਆਉਂਦਾ।
ਹਾਂ,
ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪਿਆਰ ਨਹੀਂ ਲੈਣਾ ਆਉਂਦਾ, ਮਾਰਦੀ ਆ ਗੱਲਾਂ।
ਸਹੀ ਗੱਲ ਆ। ਤੂੰ ਤਾਂ ਬੋਰੀ ਵਿਛਾ ਕੇ ਬੇਬੇ ਦੇ ਮੂਹਰੇ ਬਹਿ ਜਾ ਕਰ, ਪਿਆਰ ਦੇ ਬੇਬੇ, ਪਿਆਰ ਦੇ,
ਹਾਂ, ਪਿਆਰ ਦੇ, ਪਿਆਰ ਦੇ ਬੇਬੇ, ਪਿਆਰ ਦੇ, ਪਿਆਰ ਦੇ। ਹਾਂ, ਕਰਮਾਂ ਨਾਲ ਮਿਲਦਾ, ਇਹ ਵੀ ਕਿੱਥੇ ਮਿਲਦਾ ਯਾਰ, ਕਰਮਾਂ ਨਾਲ ਪਿਆਰ ਮਿਲਦੇ ਆ।
ਇਹ ਕਰਮਾਂ ਨਾਲ ਮਿਲਦਾ ਇਹ ਪਿਆਰ
ਪਰ ਇੱਕ ਗੱਲ ਹੋਰ ਆ, ਹੁਣ ਸਰੀ ਜਾਂਦਾ ਇੱਕ ਫੋੜ ਨਾਲ ਨੀ,
ਨਾਲ ਨੀ, ਨਾਲ ਨੀ।
ਹੁਣ ਸਰੀ ਜਾਂਦਾ ਇੱਕ ਫੋੜ ਨਾਲ ਨੀ, ਵਧੂ ਖਰਚਾ ਤੇ ਹੋ ਜਾਂਗੇ ਕੰਗਾਲ ਨੀ ਆਪਾਂ। ਹੁਣ ਸਰੀ ਜਾਂਦਾ ਇੱਕ ਫੋੜ ਨਾਲ ਨੀ, ਵਧੂ ਖਰਚਾ ਤੇ ਹੋ ਜਾਂਗੇ ਕੰਗਾਲ ਨੀ, ਵਧੂ ਖਰਚਾ ਤੇ ਹੋ ਜਾਂਗੇ ਕੰਗਾਲ ਨੀ। ਅੱਡ ਹੋ ਕੇ ਮਟਿਆਰੇ ਸੰਦ ਲੈਣੇ ਪੈਣੇ ਸਾਰੇ, ਅੱਡ ਹੋ ਕੇ ਮਟਿਆਰੇ ਸੰਦ ਲੈਣੇ ਪੈਣੇ ਸਾਰੇ, ਅੱਡ ਹੋ ਕੇ ਮਟਿਆਰੇ ਸੰਦ ਲੈਣੇ ਪੈਣੇ ਸਾਰੇ। ਜੇ ਤੂੰ ਬਣ ਜੇ ਸਿਆਣੀ, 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 ਤੇਰਾ ਕੀ ਕਸਦਾ ਨਹੀਂ ਏਕੇ ਵਿੱਚ ਵਿੱਚ ਨਹੀਂ, ਵਿੱਚ ਨਹੀਂ ਸਿਆਣੇ ਕਹਿੰਦੇ ਰੱਬ ਵਸਦਾ ਨਹੀਂ ਏਕੇ ਵਿੱਚ ਨਹੀਂ, ਵਿੱਚ ਨਹੀਂ ਸਿਆਣੇ ਕਹਿੰਦੇ ਰੱਬ ਵਸਦਾ ਨਹੀਂ ਏਕੇ ਵਿੱਚ ਨਹੀਂ। ਮੰਨ ਜਾ।
ਝਾਂਜਰ ਦੀ ਸੋਹਣੇ ਛਣਕਾਰ ਨੱਚਾਂ ਮੈਂ ਨੱਚਾਂ ਤੇਰੇ ਨਾਲ।
कभी मिलती है जिंदगी में
मोहब्बत कभी कभी,
मिलती है
जिंदगी में मोहब्बत कभी कभी,
मिलती है जिंदगी में
मोहब्बत कभी कभी।
ਵੇਲਾ ਜੇਠ ਵੀ ਡੱਕਾ ਨੀ ਚੰਨਾ ਤੋੜਦਾ, ਵੇਲਾ ਜੇਠ ਵੀ ਡੱਕਾ ਨੀ ਚੰਨਾ ਤੋੜਦਾ, ਸਾਰਾ ਦਿਨ ਤੂੰ ਖੇਤਾਂ 'ਚ ਨੱਕੇ ਮੋੜਦਾ। ਵੇਲਾ ਜੇਠ ਵੀ ਡੱਕਾ ਨੀ ਚੰਨਾ ਤੋੜਦਾ, ਸਾਰਾ ਦਿਨ ਤੂੰ ਖੇਤਾਂ 'ਚ ਨੱਕੇ ਮੋੜਦਾ, ਵੇ ਸਾਰਾ ਦਿਨ ਤੂੰ ਖੇਤਾਂ 'ਚ ਨੱਕੇ ਮੋੜਦਾ। ਬੈਠੇ ਹੁਕਮ ਚਲਾਉਂਦਾ, ਕੰਮ ਰੋਬ ਨਾ ਕਰਾਉਂਦਾ, ਬੈਠੇ ਹੁਕਮ ਚਲਾਉਂਦਾ, ਕੰਮ ਰੋਬ ਨਾ ਕਰਾਉਂਦਾ। ਝੱਲੀ ਮੈਨੂੰ ਹੀ ਬਗਾਵਤ ਦੀ ਕੱਢਣੀ ਪਊ ਵੇ ਵੱਡੀ ਭਾਬੀ ਦੀ, ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ
ਵੱਡੀ ਭਾਬੀ ਦੀ,
ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ ਵੱਡੀ ਭਾਬੀ ਦੀ ਵੇ।
ਆ ਮੇਰਾ ਜੀ ਤਾਂ ਕਰਦਾ ਵੀ ਤੇਰਾ ਆ ਮੈਕ ਆ ਨਾ, ਮੈਂ ਤੇਰੇ ਟੋਟਣ ਚ ਠੋਕਾਂ।
ਗੰਡਾਸਾ ਲਿਆਵਾਂ ਬਈ।
ਆ ਤੂੰ ਕਰਾ ਅੰਦਰ ਸਾਲਿਆ ਗੰਡਾਸਾ ਲਿਆ ਕੇ।
ਓ ਯਾਰ ਗੱਲ ਤਾਂ ਨਿਬੜੂ, ਜਾਂ ਫਿਰ ਇਹ ਘਰੇ ਜਾ ਵੜੂ ਜਾਂ ਆਪਾਂ ਅੰਦਰ ਜਾ ਵੜਾਂਗੇ, ਫਿਰ ਗੱਲ ਸਿਰੇ ਤਾਂ ਲੱਗੂ ਕਿਸੇ। 20 ਵਾਰੀ ਕਿਹਾ ਘਰ ਵਾਲੀ ਤੋਂ ਡਰਿਆ ਨਾ ਕਰ, ਡਰਿਆ ਨਾ ਕਰ, ਸ਼ੇਰ ਬਣਿਆ ਕਰ, ਅਸੀਂ ਤੇਰੇ ਪਿੱਛੇ ਆ।
ਤੁਸੀਂ ਸਾਲਿਓ ਕਈ ਵਾਰ ਪਿੱਛੇ ਆਏ ਹੋ, ਪਿੱਛੇ ਹੀ ਰਹਿ ਜਾਂਦੇ ਹੋ।
ਪਿੱਛੇ ਕਿਉਂ ਨਹੀਂ ਹੋਏ? ਤੁਸੀਂ ਆਪ ਹੀ ਕਿਹਾ ਪਿੱਛੇ ਕਰਨਾ, ਤੁਸੀਂ ਹੋਏ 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 ਬਸ ਪਿੱਛੇ ਆ ਬਈ। ਅਸੀਂ ਕੋਰਸ ਬੋਲਣਾ ਫਿਰ ਪਿੱਛੇ ਹੀ ਆ।
ਅੱਛਾ ਅੱਛਾ, ਵਾਹ ਭਾਈ ਵਾਹ।
ਹਾਂਜੀ।
ਓਏ ਗੰਡਾਸੇ ਵਾਲੀ ਗੱਲ ਨਾ ਕਰਿਆ ਕਰ, ਜਨਾਨੀ ਦਾ ਕੇਸ ਬਹੁਤ ਮਾੜਾ।
ਅੱਛਾ ਜੀ,
ਆਹੋ, ਨਾਲੇ ਮੇਰੀ ਗੱਲ ਸੁਣ, ਸਾਰੇ ਟੱਬਰ ਨੂੰ ਫੜੀ ਜਾਨੀ ਆ ਤੂੰ।
ਹੁਣ ਵੱਡੇ
ਵਿਹਲਾ ਜੇਠ ਬੇ ਡੱਕਾ ਨਹੀਂ ਚੰਨਾ ਤੋੜਦਾ, ਮੇਰੇ ਭਰਾ ਨੂੰ ਮਾੜਾ ਨਾ ਬੋਲਿਆ ਕਰ।
ਇਹਦੇ ਭਾਵੇਂ ਜੁੰਡੇ ਪੱਟ ਦੇ, ਇਹਦੀ ਭਾਵੇਂ ਜਾਨ ਕੱਢ ਲੈ,
ਹੈਂ ਤੂੰ ਸਾਲਿਆ ਜੀਭ ਤੇਰੀ ਤਾਲੂ ਨੂੰ ਲੱਗ ਜਾਂਦੀ ਆ।
ਇਹਦੀ ਭਾਵੇਂ ਜਾਨ ਕੱਢ ਲੈ, ਇਹਦੇ ਭਾਵੇਂ ਜੁੰਡੇ ਪੱਟ ਦੇ। ਵੱਡੇ ਬਾਈ ਨੂੰ ਨਹੀਂ ਕੁਛ ਕਹਿਣਾ, ਇਹਦੀ ਭਾਵੇਂ ਜਾਨ ਕੱਢ ਲੈ, ਇਹਦੇ ਭਾਵੇਂ ਜੁੰਡੇ ਪੱਟ ਦੇ।
ਹਾਂ ਹਾਂ, ਓਏ
ਫੀਲਿੰਗ ਆਉਂਦੀ ਅੰਦਰੋਂ, ਅੰਦਰੋਂ ਆ ਜਾਂਦੀ ਕਿਵੇਂ ਫੀਲਿੰਗ।
ਅੱਛਾ, ਹਾਂ, ਮੇਰਾ ਭਰਾ ਕੋਈ ਬੰਦਾ, ਮੇਰਾ ਭਰਾ ਵੱਡਾ, ਉਹ ਕੋਈ ਬੰਦਾ।
ਹਾਂ ਹੈਂ, ਵਿਆਹ ਕਦੋਂ ਕੀਤਾ ਬਾਈ ਤੇ ਫਿਰ ਯਾਰ?